ਗੁਰੂ ਕੀ ਸਾਜੀ ਨਿਵਾਜੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਅਸੀਂ ਉਸ ਸਮੇਂ ਦੀ ਵਾਰਤਾ ਪੇਸ਼ ਕਰਨ ਜਾ ਰਹੇ ਹਾਂ ਜਦੋਂ 10 ਲੱਖ ਫੌਜ ਨੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਘੇਰਾ ਪਾਇਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਾਥੀ ਸਿੰਘਾਂ ਦੇ ਸਮੇਤ ਕਿਲ੍ਹੇ ਵਿੱਚ ਹੀ ਘਿਰ ਗਏ। ਨਾ ਕੋਈ ਬਾਹਰੋਂ ਸਹੂਲਤ ਪਹੁੰਚ ਸਕੇ, ਰਾਸ਼ਨ ਪਾਣੀ ਅਨਾਜ ਮੁੱਕ ਗਿਆ। ਐਸੇ ਬਿਪਤਾ ਦੇ ਦਿਨ ਆਏ, ਸੰਕਟ ਦੇ ਦਿਨ ਆਏ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਰਹਿੰਦਿਆਂ ਸਿੰਘਾਂ ਨੇ ਉਹਨਾਂ ਦਾ ਸਾਥ ਛੱਡ ਦਿੱਤਾ, ਬੇਦਾਵਾ ਲਿਖ ਕੇ ਦੇ ਦਿੱਤਾ। ਆਖਰ ਕਿਲ੍ਹੇ ਵਿੱਚ ਮੌਜੂਦ ਬਾਕੀ ਸਿੰਘਾਂ ਨੇ ਹਜੂਰ ਦੇ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ, ਹਜੂਰ, ਸਾਡੀ ਬੇਨਤੀ ਹੈ, ਸਾਡਾ ਤਰਲਾ ਹੈ ਕਿ ਕਿਲ੍ਹੇ ਵਿੱਚ ਭੁੱਖਿਆਂ ਮਰਨ ਨਾਲੋਂ ਵੈਰੀ ਦੇ ਨਾਲ ਟੱਕਰ ਲਈ ਜਾਏ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਖਾਲੀ ਕਰ ਦਿੱਤਾ ਜਾਏ। ਹਜੂਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਖਾਲਸੇ ਦੀ ਹਰ ਬੇਨਤੀ ਨੂੰ ਕੀਤਾ ਪ੍ਰਵਾਨ। ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਛੱਡਣ ਦੀਆਂ ਹੋ ਗਈਆਂ ਤਿਆਰੀਆਂ। ਇਤਿਹਾਸ ਕਹਿੰਦਾ ਹੈ, ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਦੀ ਧਰਤੀ ਨੂੰ ਛੱਡਣ ਦਾ ਫੈਸਲਾ ਲਿਆ ਤਾਂ ਮਾਤਾਵਾਂ ਨੂੰ ਮਰਦਾਂ ਵਾਲਾ ਲਿਬਾਸ ਪਵਾਇਆ ਗਿਆ ਤੇ ਭਾਈ ਮਨੀ ਸਿੰਘ ਦੀ ਡਿਊਟੀ ਲਾ ਦਿੱਤੀ ਗਈ ਕਿ ਮਾਤਾਵਾਂ ਨੂੰ ਸੁਰੱਖਿਅਤ ਦਿੱਲੀ ਖੜਨਾ ਹੈ। ਭਾਈ ਮਨੀ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਹਰ ਹੁਕਮ ਨੂੰ ਕੀਤਾ ਪ੍ਰਵਾਨ। ਅਨੰਦਪੁਰ ਸਾਹਿਬ ਦੂਜੇ ਪਾਸੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਸਾਥੀ ਸਿੰਘਾਂ ਦੇ ਸਮੇਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਪੋਹ ਦੀਆਂ ਠਰਦੀਆਂ ਰਾਤਾਂ ਵਿੱਚ ਤਿਆਗ ਦਿੰਦੇ ਨੇ। ਇਤਿਹਾਸ ਵਿੱਚ ਇਹ ਵੀ ਮਿਲਦਾ ਹੈ ਕਿ ਜਦੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਤੋਂ ਸਰਸਾ ਦੇ ਕੰਢੇ ਤੇ ਆਏ ਤਾਂ ਪਹਾੜਾਂ ਵਿੱਚ ਮੀਂਹ ਪੈ ਜਾਣ ਦੇ ਕਾਰਨ ਸਰਸਾ ਵਿੱਚ ਹੜ੍ਹ ਆਇਆ ਹੋਇਆ। ਇੱਕ ਪਾਸੇ ਹੜ੍ਹ ਆਈ ਸਰਸਾ, ਦੂਜੇ ਪਾਸੇ ਅੰਮ੍ਰਿਤ ਵੇਲਾ, ਤੀਜੇ ਪਾਸੇ 10 ਲੱਖ ਵੈਰੀ ਸ੍ਰੀ ਅਨੰਦਪੁਰ ਸਾਹਿਬ ਦੀ ਤਰਫੋਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਹਮਲਾ ਕਰ ਦਿੰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਥੀ ਸਿੰਘਾਂ ਨੂੰ ਹੁਕਮ ਲਾਉਂਦੇ ਆ ਕਿ ਸਿੰਘੋ, ਅਨੰਦਪੁਰ ਸਾਹਿਬ ਦੀ ਸਰਸਾ ਦੇ ਕੰਢੇ ਤੇ ਰੁਕਿਆ ਜਾਏ ਤੇ ਅੰਮ੍ਰਿਤ ਵੇਲਾ ਸਾਂਭਿਆ ਜਾਏ। ਇੱਕ ਪਾਸੇ ਗੁਰਬਾਣੀ ਚੱਲ ਰਹੀ ਹੈ, ਦੂਜੇ ਪਾਸੇ ਸਰਸਾ ਵਿੱਚ ਹੜ੍ਹ ਆਇਆ ਹੋਇਆ, ਤੀਜੇ ਪਾਸੇ 10 ਲੱਖ ਫੌਜੀ ਕਸਮਾਂ ਤੋੜ ਕੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤੇ ਹਮਲਾ ਕਰ ਦਿੰਦੇ ਆ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਉਸ ਸਮੇਂ ਦੀ ਵਾਰਤਾ ਵਰਨਾਲੀਆਂ ਦਾ ਜਥਾ ਤੁਹਾਡੇ ਸਾਹਮਣੇ ਇਉਂ ਪੇਸ਼ ਕਰਨ ਜਾ ਰਿਹਾ ਹੈ।
ਛੱਡ ਅਨੰਦਪੁਰੀ ਨੂੰ ਸਤਿਗੁਰ ਆਏ ਜਾ ਸਰਸਾ ਕੰਢੇ, ਸਰਸਾ ਦੀਆਂ ਜ਼ਾਲਮ ਲਹਿਰਾਂ ਸੀ ਲਾਲ ਗੁਰਾਂ ਦੇ ਵੰਡੇ।
ਇੱਕ ਪਾਸੇ ਮਾਤਾ ਗੁਜਰੀ, ਲਾਲਾਂ ਦਾ ਨੰਨ੍ਹਾ ਜੋੜਾ, ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਭੁੱਲ ਕੇ ਸਭ ਕਸਮਾਂ ਖਾਈਆਂ, ਵੈਰੀ ਨੇ ਕਰਤਾ ਹੱਲਾ, ਹਰ ਜੋਧਾ ਵਧ ਵਧ ਲੜਦਾ, ਕਈਆਂ ਨਾਲ ਕੱਲਾ ਕੱਲਾ।
ਪੈਰਾਂ ਤੋਂ ਤਿੜਕਣ ਪਿਆ, ਵੈਰੀ ਦਲ ਦਿਲ ਦਾ ਥੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਸਤਿਗੁਰ ਦੇ ਮਹਿਲ ਪਿਆਰੇ ਤੁਰ ਪਏ ਸਨ ਦਿੱਲੀ ਵੱਲੇ। ਸਤਿਗੁਰ ਨੇ ਸੌਂਪੀ ਸੇਵਾ ਭਾਈ ਮਨੀ ਸਿੰਘ ਦੇ ਪੱਲੇ।
ਰੀਝਾਂ ਨਾਲ ਕੁਦਰਤ ਰਾਣੀ ਕਿੱਧਰ ਨੂੰ ਦੇਵੇ ਮੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਇਹ ਪੋਹ ਦੀ ਰਾਤ ਭਿਆਨਕ, ਕਹਿਰਾਂ ਦਾ ਝੱਖੜ ਚੱਲੇ, ਹੱਡਾਂ ਨੂੰ ਵਿੰਨ ਵਿੰਨ ਲੰਘਦੇ ਸੀ ਤੇਜ਼ ਹਵਾ ਦੇ ਬੁੱਲੇ।
ਰੁੱਖ ਪੁੱਟ ਜੜ੍ਹਾਂ ਤੋਂ ਸੁੱਟਾ ਹੈ ਝੱਖੜ ਮਾਰ ਮਰੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਤਖਤਾਂ ਦਾ ਮਾਲਕ ਜਾਵੇ, ਅੱਜ ਵੇਖੋ ਹਾਲ ਫਕੀਰਾ, ਜੋ ਗਲ ਵਿੱਚ ਰੇਸ਼ਮੀ ਵਸਤਰ, ਸਭ ਹੋ ਗਏ ਲੀਰਾਂ ਲੀਰਾਂ।
ਅੱਜ ਨਹੀਂ ਪ੍ਰਸਾਦੀ ਹਾਥੀ, ਦਿਸਦਾ ਨਹੀਂ ਨੀਲਾ ਘੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਗਿਆ ਤਿੰਨ ਹਿੱਸਿਆਂ ਵਿੱਚ ਵੰਡਿਆ ਪਰਿਵਾਰ ਗੁਰਾਂ ਦਾ ਸਾਰਾ। ਇੱਕ ਪਾਸੇ ਲਾਲ ਛੁਟੇਰੇ, ਦਾਤੀ ਦਾ ਨਾਲ ਸਹਾਰਾ।
ਇੱਕ ਪਾਸੇ ਸਤਿਗੁਰ ਸੰਗ ਹੈ, ਲਾਲਾਂ ਦਾ ਵੱਡਾ ਜੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਖੇਰੂ ਖੇਰੂ ਹੋ ਗਏ, ਸਰਸਾ ਵਿੱਚ ਸਭ ਕੁਝ ਰੁੜਿਆ। ਬੇਫਿਕਰਾਂ ਵਾਲੀ ਜੱਗ ਦਾ ਭਾਣੇ ਵਿੱਚ ਜਾਂਦਾ ਤੁਰਿਆ।
ਚਿਹਰੇ ਤੇ ਨੂਰ ਇਲਾਹੀ, ਨਹੀਂ ਚਿੰਨ੍ਹ ਗਮੀ ਦਾ ਭੋਰਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਕੁਝ ਸਿੰਘ ਸਰਸਾ ਵਿੱਚ ਰੁੜ ਗਏ, ਕੁਝ ਪਾਰ ਕਿਨਾਰੇ ਤਰ ਗਏ। ਸਿੱਖ ਸੱਪੇ ਭੁੱਖਣ ਭਾਣੇ, ਬਿਪਤਾ ਨੂੰ ਸਿਰ ਲੈ ਜਰ ਗਏ।
ਸਹਿ ਅਮਰ ਸਕੇ ਨਾ ਬਿਪਤਾ, ਬੰਦਾ ਜੋ ਦਿਲ ਦਾ ਥੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ। ਸਰਸਾ ਦੇ ਕੰਢੇ ਆ ਕੇ ਪੈ ਗਿਆ ਪਰਿਵਾਰ ਵਿਛੋੜਾ।
ਇਸ ਤਰ੍ਹਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਖੇਰੂ ਖੇਰੂ ਹੋ ਗਿਆ। ਸੰਗਤਾਂ ਦੀ ਮੰਗ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਜ਼ਫਰਨਾਮਾ ਸੁਣਾ ਕੇ ਖਿਮਾ ਦੇ ਜਾਚਕ ਹੋ ਜਾਣਾ, ਪਿਆਰ ਨਾਲ ਸਰਵਣ ਕਰੋ। ਖਾਲਸਾ ਜੀ, ਵਿਦਿਆ ਇੱਕ ਅਜਿਹਾ ਧਨ ਹੈ, ਜਿੱਥੇ AK-47 ਕੰਮ ਨਹੀਂ ਆਉਂਦੀ, ਉੱਥੇ ਵਿਦਿਆ ਕੰਮ ਕਰਦੀ ਜੇ। ਔਰੰਗਜ਼ੇਬ 14 ਜੰਗਾਂ ਹਾਰ ਕੇ ਵੀ ਆਪਣੀ ਹਾਰ ਨਹੀਂ ਸੀ ਮੰਨਿਆ, ਡਟਿਆ ਖੜ੍ਹਾ ਸੀ। ਆਂਹਦਾ, ਗੁਰੂ ਗੋਬਿੰਦ ਸਿੰਘ ਜੀ ਦਾ ਰਹਿਣ ਕੁਝ ਨਹੀਂ ਦਿੱਤਾ। ਹਾਰਿਆ ਉਦੋਂ ਜਦੋਂ ਮਹਾਰਾਜ ਨੇ ਜਫਰਨਾਮਾ ਭੇਜਿਆ। ਉਹ ਚਿੱਠੀ ਸੀ, ਉਹ ਸ਼ਬਦ ਸੀ, ਜਿਹੜੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਲੈ ਕੇ ਆਏ ਸਨ। ਉਸ ਜਫਰਨਾਮੇ ਨੂੰ ਪੜ੍ਹ ਕੇ ਔਰੰਗਜ਼ੇਬ ਮੰਜੇ ਤੋਂ ਉੱਠ ਨਹੀਂ ਸੀ ਸਕਿਆ। ਜਫਰਨਾਮਾ ਤਾਂ ਪੜ੍ਹ ਲਿਆ, ਪਰ ਉਸ ਜਫਰਨਾਮੇ ਦੇ ਅੰਤ ਵਿੱਚ ਲਿਖਿਆ ਸੀ, ਬੋਲ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਔਰੰਗਜ਼ੇਬ ਉਹ ਨਹੀਂ ਸੀ ਕਹਿੰਦਾ, ਕੋਈ ਸਿਆਣਾ ਮੌਲਵੀ ਕਾਜੀ ਜਿਹੜਾ ਗੁਰੂ ਘਰ ਦੀ ਅਦਬ ਕਮ ਜਾਣਦਾ ਸੀ, ਉਹ ਕਹਿੰਦਾ, ਓਏ ਬੋਲ ਦੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਤੇਰੀ ਜਾਨ ਸੌਖੀ ਨਿਕਲ ਜੂ। ਖਾਲਸਾ ਜੀ, ਉਦੋਂ ਤਾਂ ਇੱਕ ਰੰਗਾ ਸੀ, ਹੁਣ ਚੱਪੇ ਚੱਪੇ ਤੇ ਰੰਗੇ, ਜਿਹੜੇ ਸਿੱਖੀ ਨੂੰ ਮੁਕਾਉਣ ਦੀਆਂ ਕੋਝੀਆਂ ਚਾਲਾਂ ਚੱਲ ਰਹੇ ਆ। ਖਾਲਸਾ ਜੀ, ਖਹਿੜਾ ਤਾਂ ਇਹਨਾਂ ਦਾ ਵੀ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ
ਕਹਿ ਕੇ ਛੁੱਟਣਾ। ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰੰਗਜ਼ੇਬ ਨੂੰ ਕਹਿ ਰਹੇ ਆ ਕਿ ਤੂੰ ਮੇਰੇ ਚਾਰ ਪੁੱਤਰ ਸ਼ਹੀਦ ਕਰਕੇ ਆਨਾ, ਮੈਂ ਖਤਮ ਕਰਤਾ। ਹਜੇ ਮੇਰਾ ਕੁੰਡਲੀਆ ਸੱਪ ਖਾਲਸਾ ਜਿਉਂਦਾ, ਜੋ ਤੇਰੇ ਪੈਰਾਂ ਥੱਲੇ ਅੱਗ ਵਿਛਾ ਕੇ ਰੱਖ ਦੇਗਾ। ਖਾਲਸਾ ਜੀ, ਜੋ ਸ਼ਬਦ ਉਸ ਵੇਲੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਔਰੰਗਜ਼ੇਬ ਨੂੰ ਕਹੇ, ਉਹ ਵਰਨਾਲੀਆਂ ਦੇ ਜਥਾ ਤੁਹਾਡੇ ਸਾਹਮਣੇ ਇਉਂ ਬਿਆਨ ਕਰਨ ਜਾ ਰਿਹਾ ਹੈ।
ਐ ਨਿਪੁੰਸਕ ਸਲਤਨਤ ਦੇ ਬਾਦਸ਼ਾਹ ਔਰੰਗਜ਼ੇਬ, ਤੂੰ ਪਲੰਦਾ ਝੂਠ ਦਾ ਤੇ ਤੂੰ ਐ ਬੰਦਾ ਪੁਰਫਰੇਬ।
ਰੱਬ ਜਾਣੇ ਤੇਰੀਆਂ ਕਸਮਾਂ ਦੀ ਕਿੰਨੀ ਕਿਸਮ ਹੈ, ਝੂਠ ਦੀ ਹੈ ਰੂਹ ਤੇਰੀ ਤੇ ਝੂਠ ਦਾ ਹੀ ਜਿਸਮ ਹੈ।
ਮੈਂ ਸ਼ੁਰੂ ਕਰਦਾ ਹਾਂ ਚਿੱਠੀ ਆਪਣੀ ਦਾ ਸਿਲਸਿਲਾ, ਵੇਖ ਮੇਰੇ ਦਿਲ ਦੀ ਰੰਗਤ ਦਾ ਨਜ਼ਾਰਾ ਈ ਬੁਜ਼ਦਿਲਾ।
ਵਾਹਿਗੁਰੂ ਦੇ ਨਾਮ ਦਾ ਲਿਖਦਾ ਹਾਂ ਪਹਿਲਾ ਹਰਫ ਮੈਂ, ਤੀਰ ਵਾਂਗੂ ਮਾਰਦਾ ਹਾਂ ਹਰਫ ਤੇਰੀ ਤਰਫ ਮੈਂ।
ਨਾਮ ਤੇਰੇ ਦਾ ਅਰਥ ਹੈ ਸੁੰਦਰ ਸਜਾਵਟ ਤਖਤ ਦੀ, ਪਰ ਤੇਰੀ ਸੂਰਤ ਹੈ ਲੱਗਦੀ ਸਿਤਮਗਰ ਕਮਬਖਤ ਦੀ।
ਤੇਰੀ ਤਸਬੀਹ ਦੇ ਨੇ ਮਣਕੇ ਕੈਦ ਖਾਨੇ ਮੌਤ ਦੇ, ਡੰਡਿਆਂ ਦੇ ਨਾਲ ਕੱਢੇ ਅਰਥ ਤੂੰ ਡੰਡੌਤ ਦੇ।
ਇਹ ਤੇਰੀ ਕੜਵੀ ਕਮੀਨੀ ਬਦਲਿਆਂ ਦੀ ਭਾਵਨਾ, ਹੁਣ ਇਹ ਚਾਹੁੰਦੀ ਜ਼ੋਰ ਗੁਰੂ ਗੋਬਿੰਦ ਦਾ ਅਜ਼ਮਾਵਣਾ।
ਮੈਂ ਤੇਰੇ ਪੈਰਾਂ ਦੇ ਹੇਠਾਂ ਅੱਗ ਐਸੀ ਬਾਲਣੀ, ਜਿਸ ਨੇ ਤੇਰੀ ਸਲਤਨਤ ਤੇ ਬਾਦਸ਼ਾਹੀ ਜਾਲਣੀ।
ਕੀ ਹੋਇਆ ਜੇ ਸ਼ੇਰ ਦੇ ਬੱਚੇ ਤੂੰ ਮਾਰੇ ਗਿੱਦੜਾ, ਕੀ ਹੋਇਆ ਜੇ ਲਿੱਤ ਤੂੰ ਫਿਰਦਾ ਫੁਡਾਈ ਲਿੱਦੜਾ।
ਜੋ ਖੁਦਾ ਦੇ ਨਾਮ ਤੇ ਚੁੱਕੀਆਂ ਤੂੰ ਕਸਮਾਂ ਮਰ ਗਈਆਂ, ਤੇਰੀਆਂ ਪੰਜੇ ਨਮਾਜ਼ਾਂ ਨੂੰ ਕਲੰਕਿਤ ਕਰ ਗਈਆਂ।
ਆ ਸੁਣਾਵਾਂ ਕਿਸ ਤਰ੍ਹਾਂ ਕਰਦੇ ਨੇ ਯੋਧੇ ਗੁਫ਼ਤਗੂ, ਆ ਵਿਖਾਵਾਂ ਕਿਸ ਤਰ੍ਹਾਂ ਲੜਦੇ ਨੇ ਜੰਗਾਂ ਜੰਗਜੂ।
ਜੰਗ ਦੇ ਮੈਦਾਨ ਵਿੱਚ ਫੌਜਾਂ ਸਜਾਈਆਂ ਜਾਂਦੀਆਂ, ਹੋ ਕੇ ਆਹਮੋ ਸਾਹਮਣੇ ਤੇਗਾਂ ਉਠਾਈਆਂ ਜਾਂਦੀਆਂ।
ਜੇ ਨਾ ਫੌਜਾਂ ਨੂੰ ਲੜਾਉਣਾ ਚਾਹੁਣ ਉਹਦੇ ਸ਼ੱਕਰੇ, ਜੇ ਨਾ ਫੌਜਾਂ ਨੂੰ ਲੜਾਉਣਾ ਚਾਹੁਣ ਉਹਦੇ ਸ਼ੱਕਰੇ, ਦੋਹਾਂ ਧਿਰਾਂ ਦੇ ਸੂਰਮੇ ਜਰਨੈਲ ਕਰਦੇ ਟੱਕਰੇ।
ਤੂੰ ਹੀ ਏਦਾਂ ਫੌਜ ਲੈ ਕੇ ਆ ਜਾ ਮੇਰੇ ਰੂਬਰੂ, ਮੈਂ ਲੜਾਂਗਾ ਜੰਗ ਉਸੇ ਹੀ ਤਰ੍ਹਾਂ ਦੀ ਹੂਬਹੂ।
ਓ ਖੁਦਾ ਦੇ ਮੁਜਰਿਮਾ, ਤੂੰ ਬਾਦਸ਼ਾਹ ਮਰਦੂਦ ਹੈ, ਆਪਣੀ ਹੀ ਅੱਗ ਅੰਦਰ ਸੜ ਰਿਹਾ ਨਮਰੂਦ ਹੈ।
ਆ ਪੜ੍ਹਾਵਾਂ ਰੱਬ ਦੀ ਤਹਿਰੀਰ ਅਨਪੜ੍ਹ ਆਲਮਾ, ਆ ਵਿਖਾਵਾਂ ਰੱਬ ਦੀ ਰਹਿਮਤ ਦਾ ਜਲਵਾ ਜ਼ਾਲਮਾ।
ਸੁਣਿਓ ਬੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ। ਸੁਣਿਓ ਬੋਲੇ ਬਾਦਸ਼ਾਹ, ਇਹ ਵਕਤ ਦੀ ਆਵਾਜ਼ ਹੈ। ਖਾਲਸੇ ਦੀ ਇਸ ਤਬਾਹੀ ਵਿੱਚ ਵੀ ਕੋਈ ਰਾਜ਼ ਹੈ।
ਇਹ ਤਬਾਹੀ ਹੈ ਹੋਈ ਉਜੜੇ ਵਸਾਵਣ ਵਾਸਤੇ, ਇਹ ਤਬਾਹੀ ਹੈ ਹੋਈ ਰੋਂਦੇ ਹਸਾਵਣ ਵਾਸਤੇ।
ਜੋ ਹੈ ਕੀਤਾ ਤੇਰੀਆਂ ਫੌਜਾਂ ਗੜ੍ਹੀ ਚਮਕੌਰ ਵਿੱਚ, ਬੁਜ਼ਦਿਲੀ ਨਹੀਂ ਇਸ ਤੋਂ ਵੱਡੀ ਹੈ ਕੋਈ ਉਸ ਦੌਰ ਵਿੱਚ।
ਫੁੰਡਿਆ ਜਾ ਤੀਰ ਮੇਰੇ ਨੇ ਖਾਨ ਨਾਹਰ ਖਾਨ ਨੂੰ, ਸਭ ਤੇਰੇ ਜਰਨੈਲ ਫਿਰਦੇ ਸੀ ਲੁਕਾਉਂਦੇ ਜਾਨ ਨੂੰ।
ਕੱਟ ਗਏ ਤੇਰੇ ਹਜ਼ਾਰਾਂ ਸੀ ਸਿਪਾਹੀ ਕੱਟ ਗਏ, ਡਟ ਗਏ ਮੇਰੇ ਲੜਾਕੇ ਸਿੰਘ 40 ਡਟ ਗਏ।
ਜੋ ਤੇਰਾ ਖਵਾਜਾ, ਜੋ ਮਰਦੂਦ ਵੱਡਾ ਚੂਰਮਾ, ਜੇ ਨਾ ਲੁਕਦਾ ਉਸ ਦਾ ਮੈਂ ਕੁੱਟ ਦਿੰਦਾ ਚੂਰਮਾ।
ਝੂਠੀਆਂ ਕਸਮਾਂ ਦਾ ਸ਼ਾਹ ਤੂੰ ਆਪ ਜ਼ਿੰਮੇਵਾਰ ਹੈ, ਤੂੰ ਖੁਦਾ ਦੀ ਨਜ਼ਰ ਵਿੱਚ ਸ਼ੈਤਾਨ ਹੈ, ਮੱਕਾਰ ਹੈ।
ਮੈਂ ਹਜ਼ਾਰਾਂ ਘੇਰਿਆਂ ਨੂੰ ਤੋੜ ਕੇ ਹਾਂ ਆ ਗਿਆ, ਬਾਦਸ਼ਾਹ ਮੈਂ ਤੇਰਾ ਮੂੰਹ ਮੋੜ ਕੇ ਆ ਗਿਆ।
ਉਸ ਨੂੰ ਕੀ ਆਂਚ ਆਉਣੀ, ਰੱਬ ਜਿਸ ਦਾ ਯਾਰ ਹੈ, ਉਸ ਨੂੰ ਕੀ ਫਿਕਰ ਜਿਸ ਦਾ ਰੱਬ ਪਹਿਰੇਦਾਰ ਹੈ।
ਤੂੰ ਹੈ ਝੂਠਾ ਬਾਦਸ਼ਾਹ ਤੇ ਜ਼ਿੰਦਗੀ ਦਾ ਕੋਹੜ ਹੈ। ਤੂੰ ਖੜਾ ਦਰਿਆ ਕਿਨਾਰੇ, ਖੋਖਲਾ ਇੱਕ ਬੋਹੜ ਹੈ।
ਮੈਂ ਖਤਮ ਕਰਦਾ ਹਾਂ ਚਿੱਠੀ, ਖੋਲ੍ਹਿਆ ਜਿਸ ਪਾਜ ਹੈ। ਬਸ ਪਰਾਹੁਣਾ ਚੰਦ ਦਿਨਾਂ ਦਾ, ਇਹ ਜੋ ਤੇਰਾ ਰਾਜ ਹੈ।
ਵਾਲ ਮੇਰਾ ਇੱਕ ਵੀ ਵਿੰਗਾ ਤੂੰ ਕਰ ਸਕਦਾ ਨਹੀਂ। ਖਾਲਸਾ ਮੇਰਾ ਤਾਂ ਆਸਰਾ ਤੀਕ ਮਰ ਸਕਦਾ ਨਹੀਂ।
ਜੇ ਹੈ ਚਾਤਰ ਭੇੜੀਏ ਤੈਨੂੰ ਮਰਨ ਦੀ ਲਾਲਸਾ, ਮੈਂ ਤੇਰੇ ਪਿੱਛੇ ਲਗਾਉਣਾ ਸ਼ੇਰ ਬੱਬਰ ਖਾਲਸਾ।
ਤੂੰ ਹਵਾ ਵੀ ਨਹੀਂ ਛੂਹ ਸਕਦਾ ਗੋਬਿੰਦ ਦੀ, ਬਸ ਹੁੱਕ ਨਿਕਲੀ ਸਮਝ ਬਾਦਸ਼ਾਹ ਹਿੰਦ ਦੀ।
ਸੱਚ ਦਾ ਝੰਡਾ ਮੈਂ ਤੇਰੇ ਤਖਤ ਉੱਤੇ ਗੱਡ ਕੇ, ਰਾਹ ਉਲੀਕਾਂਗਾ ਨਵਾਂ ਇੱਕ ਤੀਰ ਆਪਣਾ ਛੱਡ ਕੇ,
ਇੱਕ ਤੀਰ ਆਪਣਾ ਛੱਡ ਕੇ, ਇੱਕ ਤੀਰ ਆਪਣਾ ਛੱਡ ਕੇ।